ਹਾਂਜੀ ਕਿਦਾਂ ਸਾਰੇ? ਸਭ ਤੋਂ ਪਹਿਲਾਂ ਤਾਂ ਦਿਲੋਂ ਧੰਨਵਾਦ ਹੈ ਯਾਰ ਉਹਨਾਂ ਸਾਰੇ ਯਾਰਾਂ ਮਿੱਤਰਾਂ ਦਾ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਇੰਨਾ ਜਿਆਦਾ ਪਿਆਰ ਦਿੱਤਾ। ਆਪਣੇ 20000 ਸਬਸਕ੍ਰਾਈਬਰ ਬਹੁਤ ਜਲਦੀ ਪੂਰੇ ਕਰਵਾਏ ਆ। ਤੇ ਜਿਨ੍ਹਾਂ ਨੇ ਹਜੇ ਤੱਕ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਪੈਸ਼ਲ ਧੰਨਵਾਦ ਆ ਵਿੱਕੀ ਕਲਿਆਣ ਭਰਾ ਦਾ ਜਿਨ੍ਹਾਂ ਨੇ ਆਪਣੀ ਵੀਡੀਓ ਤੇ ਇੰਨਾ ਪਿਆਰਾ ਜਿਹਾ ਕਮੈਂਟ ਕੀਤਾ। ਬਸ ਐਦਾਂ ਹੀ ਹਰ ਵੀਡੀਓ ਤੇ ਪਿਆਰਾ ਜਿਹਾ ਕਮੈਂਟ ਕਰਦੇ ਆਕਰ ਤੇ ਆਪਾਂ ਤੁਹਾਡਾ ਕਮੈਂਟ ਜ਼ਰੂਰ ਐਡ ਕਰਿਆ ਕਰਾਂਗੇ। ਸਭ ਤੋਂ ਪਹਿਲਾਂ ਆਹ ਵੀਡੀਓ ਦੇਖਦੇ ਫਿਰ ਇਹਨਾਂ ਵੀ ਇਦੇ ਨਾਲੋਂ ਚੰਗਾ ਤਾਂ ਕੱਗੜਾ ਪਾ ਲੈਂਦਾ ਘਰੇ ਦੀ ਪੈਣਾ ਆਦਾ ਪਲਾਜੋ ਲੱਭੀ ਜਾਂਦੀ ਆ ਕਾਲਜ ਜਾਣ ਨੂੰ ਪਤੰਦਰ ਜਿੱਥੋਂ ਲੰਘਦਾ ਉੱਥੇ ਝਾੜੂ ਲਾਉਂਦੀ ਤਾਂ ਨਹੀਂ ਲੋੜ ਪੈਂਦੀ ਹੋਣੀ ਬਸ ਵੀਰੇ ਇੱਕ ਚਮਕੀਲੀ ਐਣਕ ਦੀ ਕਮੀ ਆ ਬਾਕੀ ਜਲੂਸ ਤਾਤਾ ਮੇਰੇ ਪੰਜਾਲ ਕੁੱਪ ਆਈਏ ਨੇ ਇਹ ਜਿੰਦੇ ਨਾਨੀ ਵਾਲ ਦਾ ਮੇਰਾ ਦੋਸਤ ਵੀ ਐਵੇਂ ਦੇ ਕੱਪੜੇ ਪਾਉਂਦਾ ਸੀ ਉਹਨੂੰ ਖੁਸਰੇ ਚੱਕ ਕੇ ਲੈ ਗਏ ਰੱਬਾ ਇਹਨੂੰ ਕੁੜੀ ਬਣਾ ਕੇ ਭੇਜ ਦਿੰਦਾ ਇੱਕ ਚੁੰਮਕਾ ਕਿੱਥੇ ਡਿੱਗ ਪਿਆ ਮਟਿਆਰ ਦਾ ਇਹਦੇ ਕਰਦੇ ਵੀ ਆਖਦੇ ਹੋਣੇ ਆ ਕੀ ਪੈਦਾ ਕਰ ਬੈਠੇ ਉਹ ਸਾਗਰ ਦੀਆਂ ਛੱਲਾ ਵਾਂਗੂ ਜ਼ਿੰਦਗੀ ਐ ਬੜੀ ਢੇਡੀ ਮੇਡੀ ਕਿੱਥੇ ਲੈ ਕੇ ਚਲੀ ਜਾਵੇ ਪਤਾ ਨਹੀਂ ਕੁਝ ਵੀ ਕੀ ਐ ਕਹਿੰਦੀ ਉੱਤੇ ਆਲਮਿਆਂ ਪਾੜਾ ਵਾਂਗੂ ਦਿੱਤੀ ਨੇੜੇ ਦੂਰੀਆ ਰਹਿੰਦੀ ਰਾਮੂ ਨੂੰ ਮੁਬਾਰਕਾਂ ਤੇ ਸਾਨੂੰ ਲਾਂਤਾਂ ਰੋਟੀ ਖਾਣ ਲੱਗਾ ਸੀ ਸਾਲਾ ਹੁਣ ਜੀ ਨਹੀਂ ਕਰਦਾ ਸਾਡੇ ਤੇ ਤਾਂ ਰਾਮੂ ਹਰੀ ਚੰਗੇ ਆ ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ ਆ ਤੇ ਕੋਈ ਸਾਰ ਨਾ ਹੋਵੇ بارش ਵੀ ਹੈ ਉੱਥੇ ਤੈਨੂੰ ਦੇਖਾ ਨਾ ਜੇ ਤੈਨੂੰ ਮੇਰੇ ਨਾਲ ਕੋਈ ਆਂਟੀ ਵੀ ਨਹੀਂ ਗੱਲ ਕਰਦੀ ਕੋਈ ਫਾਇਦਾ ਨਹੀਂ ਜਿਮ ਹੇਅਰ ਸਪਾ ਰਿਮਾਉਂਡਿੰਗ ਤੇ ਹੋਰ ਫੈਸ਼ਨ ਕਰਨ ਦਾ ਸਭ ਖੂਚ ਹੀ ਐ ਸਾਲਾ ਬੀਸੀ ਟੱਟੀ ਬੈਠਾ ਸੀ ਵੀਡੀਓ ਦੇਖ ਕੇ ਆਈ ਨਹੀਂ ਜੋਰ ਲਾ ਕੇ ਇਸ ਤਰ੍ਹਾਂ ਹੀ ਆਉਣਾ ਪਿਆ ਮੈਂ ਤਾਂ ਆਪਣਾ ਸੰਦ ਵੜਾ ਦੇਣਾ ਬਸ ਐਵੇਂ ਲਾਤਾ ਰੱਬ ਨੇ ਖੜਾ ਮੁਕੇ ਬਲ ਜਨੇ ਉੱਥੇ ਨਾਨਕੇ ਨੇ ਮੇਰੇ ਮੁਕੇ ਬੱਸਾਂ ਜੇ ਸ਼ਰਮਾ ਵੇਚਣ ਜਾਂਦਾ ਹੁਣ ਵਿਵਾਹ ਥੌੜੀ ਮਾਰਕੀਟ ਤੇ ਆਪਣੇ ਪਤੀ ਪਰਮੇਸ਼ਵਰ ਦੀ ਜਾਨ ਨਾ ਕੱਢਦੀ ਜਿੰਨਾ ਇਹ ਕਮਜ਼ੋਰ ਹੈ ਇਹ ਤਾਂ ਪਿੰਡ ਦੇ ਬਾਸ ਅਡੇ ਵੱਲ ਵੀ ਨਹੀਂ ਜਾਂਦਾ ਹੁਣ ਪੂਰੀ ਬੋਤਲ ਗੱਡੇ ਚ ਪਗਲਾ ਸੀ ਸਵੇਰੇ ਪਤੰਦਰ ਦਾ ਮੂੰਹ ਵੀ ਮੋٹے ਸੰਤਰੇ ਦੀ ਬੋਤਲ ਵਰਗਾ ਹੋਇਆ ਪਿਆ ਪੈਗਲਾ ਲਾ ਕੇ ਪੂਰਾ ਹੈਵੀ ਹੁੰਦੇ ਜਨੈ ਖਾਦੇ ਮੁਰਗੇ ਬਥੇਰੇ ਮੁਰਗੇ ਤਾਂ ਖਾਦੇ ਨਹੀਂ ਲੱਗਦੇ ਕੰਮ ਤਾਂ ਦਾਲ ਵਾਲਾ ਲੱਗਦਾ ਮੈਨੂੰ ਤਾਂ ਲੱਗਦਾ ਰੋਟੀ ਵੀ ਫੋਟੋਸਟੇਟ ਕਰਵਾ ਕੇ ਖਾਂਦਾ ਮੁਰਗੇ ਵਰਗਾ ਤਾਪ ਹੋਇਆ ਪਿਆ ਇਹ ਸੋ ਜਿਹੜਾ ਲੋਕਾਂ ਨੇ ਸਾਡੇ ਮੋਟਰ ਵਾਲੇ ਸ਼ੋਅ ਨੂੰ ਇੰਨਾ ਬੇਸ਼ੁਮਾਰ ਪਿਆਰ ਦਿੱਤਾ ਕਿ ਅਸੀਂ ਮਜਬੂਰ ਹੋ ਗਏ ਨਵੇਂ ਗੈਸਟ ਨੂੰ ਬੁਲਾਣ ਲਈ ਸੋ ਗੀਤ ਗਰਾਇਆ ਅੱਜ ਬਿਲਕੁਲ ਨਵੀਂ ਵਿਆਹੀ ਬੋਟੀ ਵਾਂਗ ਸਜ ਕੇ ਆਇਆ ਬੇਸ਼ੁਮਾਰ ਪਿਆਰ ਨਹੀਂ ਦਿੱਤਾ ਬੇਸ਼ੁਮਾਰ ਗਾਲਾਂ ਕੱਢੀਆਂ ਤੈਨੂੰ ਭਲੇਖਾ ਲੱਗ ਗਿਆ ਉਹ ਤਾਂ ਬੋਟੀ ਵਾਂਗੂ ਸਜੀਆ ਤੂੰ ਐਵੇਂ ਮਾਮਾ ਪੱਗ ਮੈਚ ਕਰਕੇ ਲਾੜਾ ਬਣਨ ਨੂੰ ਫਿਰਦਾ ਇਹਦੀਆਂ ਮੁੱਛਾਂ ਦੇਖ ਕੇ ਤਾਂ ਕੁੱਤੀ ਵੀ ਭੱਜ ਜਾਂਦੀ ਐ ਇਹਦੇ ਨਾਲ ਕੁੜੀਆਂ ਕਾਹਨ ਦੋਰ ਦਿੰਦਾ ਮੋਟਰ ਤੇ ਇਹਾਂ ਦਾ ਮਾਹੌਲ ਹੈ ਤਾਂ ਤੁਸੀਂ ਕਿਹਾ ਕੋਈ ਨਹੀਂ ਲਾ ਲ ਮਹਿੰਦੀ ਲਾਈ ਹੈ ਮਹਿੰਦੀ ਵੀ ਲਾਈ ਹੈ ਯਾ ਤੇ ਗਏ ਸੀ ਇੰਟਰਵਿਊ ਤੇ ਆ ਗਏ ਇੰਟਰਵਿਊ ਦਾ ਹੀ ਚਾ ਬਹੁਤ ਸੀ ਸੱਚੀ ਓਏ ਹੋਏ ਬੈਕਗਰਾਉਂਡ ਮਿਊਜ਼ਿਕ ਵੀ ਉਹਦਾ ਯੂਜ਼ ਕੀਤਾ ਜੀ ਤੋ ਲਾਪਾ ਕ ਰਾਈ ਸੀ ਮੈਚਿੰਗ ਛੱਡੀ ਨਾ ਜਿੰਨਾ ਚਿਰ ਛਿੱਤਰ ਨਹੀਂ ਪੈਂਦੇ ਨਵੀਂ ਤੋਂ ਨਵੀਂ ਗੱਲ ਸਿੱਖਣੀ ਹੈ ਤੇ ਇਹਦੇ ਕਮੈਂਟ ਪੜ ਲਿਆ ਕਰੋ ਸਵੇਰੇ ਸਵੇਰੀ ਕਾਲਜਾ ਫੂਕਤਾ ਜਲਮਾ ਹੈ ਤਾਂ ਮੈਂ ਚਾਹ ਵੀ ਨਹੀਂ ਪੀਤੀ ਸੀ ਸਾਲਾ ਸਾਡੇ ਸਵਰ ਦੇ ਫਲ ਦਾ ਬੂਟਾ ਹੀ ਕੋਈ ਪੁੱਟ ਕੇ ਲੈ ਗਿਆ ਦਿਲ ਤਾਂ ਮੇਰਾ ਵੀ ਕਰਦਾ ਇਹਨਾਂ ਨੂੰ ਦੇਖ ਕੇ ਕਿ ਫੂਨ ਕੰਨ ਦੇ ਚ ਮਾਰਾਂ ਪਰ ਕਰਦੇ ਨੇ ਨਮਾ ਨਹੀਂ ਲੈ ਕੇ ਦੇਣਾ ਹਾਏ ਉਹਦਾ ਕੀ ਕਰੀਏ ਰੋਟੀ ਖਾਣ ਲੱਗਿਆ ਸੀ ਬਾਈ ਬੁਰਕੀ ਨਹੀਂ ਲੰਗੀ ਦੇਖ ਕੇ ਕਾਸ਼ ਅਸੀਂ ਵੀ ਥੋੜਾ ਲੇਟ ਆਉਂਦੇ ਦੁਨੀਆ ਤੇ ਇਹ ਤਾਂ ਸਾਲੀ ਉਹੀ ਗੱਲ ਹੋ ਗਈ ਤਨ ਝੁੱਡੀਆਂ ਨੂੰ ਤੇ ਰੰਨ ਫੁੱਦੂਆਂ ਨੂੰ ਜਿੰਨੀ ਤੇਰੀ ਉਮਰ ਆ ਹੁਣ ਤੱਕ ਤਾਂ ਭਾਬੀ ਨੂੰ ਦੇਖਣਾ ਵੀ ਬੰਦ ਹੋ ਗਿਆ ਹੁਣ ਬੁੱਢੀ ਹੋ ਕੇ ਆਂਟੀ ਤੇਰੀ ਨੂਨ ਨੂੰ ਸ਼ੱਕ ਪਿਆ ਹੋਣਾ ਤੂੰ ਗਲਤ ਬੋਲ ਗਈ ਕੁੜਗੇ ਟਿਕ ਜਾ ਤੇਰੀ ਨਿਆਣੀ ਉਮਰ ਆ ਇਹੋ ਜੇ ਗੀਤ ਨਹੀਂ ਗਾਈਦੇ ਹੁੰਦੇ ਭਾਬੀ ਨੂੰ ਸ਼ੱਕ ਦੱਸ ਕਿਹੜੀ ਗੱਲ ਦਾ ਪੈ ਗਿਆ ਮੈਂ ਤਾਂ ਹੈਰਾਨ ਆ ਕਿਹੜਾ ਅਨਾਂਸ਼ਕ ਗੀੜੇ ਮਾਰਦਾ ਤੇਰੀ ਉਮਰ ਦੇ ਹਿਸਾਬ ਨਾਲ ਲੱਗਦਾ ਭਾਬੀ ਦੇ ਤਾਂ ਫੁੱਲ ਕਦੋਂ ਦੇ ਚੁਗੇ ਗਏ ਹੋਣਿਆ ਕਿਹੜੀ ਕੰਪਨੀ ਆ ਭਾਂਦੇ ਨਹੀਂ ਜਿਹੜੀ ਇਹਨਾਂ ਦੇ ਗਾਣੇ ਰਿਲੀਜ਼ ਕਰੀ ਜਾਂਦੀ ਆ ਸਪੈਸ਼ਲੀ ਤੁਹਾਡੇ ਲਈ ਰੋਜ਼ ਵਾਲੀ ਗੱਚਕ ਮੰਗਵਾਈ ਹੈ ਤੇ ਤੁਸੀਂ ਦੰਦ ਤੇ ਨਹੀਂ ਤਰਕੇ ਵੇਖੀ ਨਹੀਂ ਮੜੀ ਟੇਸ ਤੇ ਗੰਦ ਤੇ ਵੇਖਾਂ ਮੜਾ ਜਾ ਸਿੱਧੂ ਬਾਈ ਨੇ ਵੀ ਗੱਚਕ ਖਵਾਈ ਸੀ ਲੱਗਦਾ ਭੁੱਲ ਗਿਆ ਠਰਕੀ ਤਾਂ ਬਹੁਤ ਦੇਖੇ ਨੇ ਪਰ ਤੇਰਾ ਮੁਕਾਬਲਾ ਨਹੀਂ ਇਹ ਨਵਾਂ ਸਟਾਈਲ ਆ ਗਿਆ ਹੀ ਨਹੀਂ ਆਦੀ ਕਦੇ ਖਜੂਰਾ ਵਾਲੀ ਹੈ ਯਾ ਰੋਜ਼ ਵਾਲੀ ਦੀ ਹੈ ਇਹ ਆਉਂਦੇ ਨਹੀਂ ਚਿਪਕਾਈ ਕਿਤੇ ਬਾਹਰ ਲਓ ਜੀ ਇਹ ਬੰਦਾ ਵੀ ਹਰ ਇੱਕ ਤੋਂ ਲੱਸੀ ਕਰਵਾ ਕੇ ਹੀ ਹਟਦਾ ਗਿਆਨੀ ਜੇ ਮਿਲਕ ਸ਼ੇਕ ਪੀਣਾ ਹੋਇਆ ਤਾਂ ਦੱਸ ਦੇ ਥੋੜੀ ਦਿਖਾ ਕੇ ਮਿੱਨੀ ਆ ਇਹਮ ਦਾ ਟੈਸਾ ਬੰਦਾ ਮਾੜਾ ਮੋਟਾ ਉਦਾਂ ਹੀ ਬੋਲ ਦਿੰਦਾ ਉੱਤੋਂ ਨਹੀਂ ਬਹੁਤ ਸਵਾਰ ਹਰ ਇੱਕ ਨਾਲ ਮੈਚਿੰਗ ਕਰ ਲੈਂਦਾ ਉਸ ਤੋਂ ਬਾਅਦ ਉਹਦੇ ਤੋਂ ਬੇਇੱਜ਼ਤੀ ਕਰਵਾ ਲੈਂਦਾ ਨਾ ਕੀ ਆਈ ਘਰੇ ਪਹਿਨਾ ਮੌਸਮ ਵੀ ਅਜ ਹੈ ਮਸਤਾਨ ਤੂੰ ਸਾਲਿਆ ਕੁੱਟ ਤੇ ਫਿਰੀ ਜਾ ਥੱਲੇ ਤੇਰੀ ਬੁੜੀ ਸਲਵਾਰ ਲੱਭੀ ਜਾਂਦੀ ਆ ਤੂੰ ਬਲਵੀਰ ਬੋਪਰ ਆਏ ਆ ਕਿ ਮਿਸ ਪੂਜਾ ਜੀ ਮੇਰਾ ਚਿੱਤ ਕਰੇ ਹੈ ਕਿ ਨਾਲ ਲਾਣ ਨੂੰ ਪਰ ਪਿੰਡ ਵਿੱਚ ਹੋਜ ਲਾ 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 ਤੇਰਾ ਚਿੱਤ ਕਰੇ ਚੂਪੇ ਲਾਉਣ ਨੂੰ ਪਰ ਪਿੰਡ ਵਿੱਚ ਹੋਜੂ ਲਾ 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 ਹਟੀ ਨਾ ਜਿੱ ਨજર ਸਾਤੀ ਚ ਲੱਤਾਂ ਨਹੀਂ ਵਜਦੀਆਂ ਸਾਲੀ ਨਿਤ ਨਵੀਂ ਕੋਈ ਆਈਟਮ ਲਾਂਚ ਹੁੰਦੀ ਆ ਪਹਿਲਾਂ ਮੈਡ ਸੰਧੂ ਨੇ ਕੁੜੀਆਂ ਫਿਲ ਕਰਤੀਆਂ ਹੁਣ ਇਹ ਆ ਗਿਆ ਗੱਲੋਂ ਗੱਲ ਸੁਣ ਸੋਹਣੀਏ ਸ਼ੇਰ ਦੀ ਸ਼ੇਰਨੀ ਐ ਡਰ ਕੇ ਨਹੀਂ ਰਹਿਣਾ ਬਸ ਮੈਂ ਗਿਆ ਤੇ ਆਇਆ ਬਸ ਮੈਂ ਚੋਰੀ ਕਰਨ ਗਿਆ ਤੇ ਆਇਆ ਗੱਲ ਸੁਣ ਸੋਹਣਿਆ ਮੈਣੀ ਡਰਦੀ ਤੂੰ ਆਪ ਦਾ ਸੋਚ ਹਵਾ ਦਾ ਬੁੱਲਾ ਆ ਕਿਤੇ ਤੂੰ ਨਾ ਉੱਡ ਜੀ ਸ਼ੇਰ ਦੀ ਸ਼ੇਰਨੀ ਐ ਨਰਕੇ ਨਹੀਂ ਰਹਿਣਾ ਆ ਸ਼ੇਰ ਨੂੰ ਟਟੰਗਾ ਲੱਗ ਗਿਆ ਸੀ ਹੁਣ ਦਵਾਈ ਲੈਣ ਚੱਲਿਆ ਮੂਫਲੀ ਦਾ ਸੀਜ਼ਨ ਲੌਨ ਚੱਲਿਆ ਕਿਛੇ ਪੀਛੇਤੀ 10 ਕੁੜੀਆਂ ਏਲ ਦੇਣਾ ਏ ਕੇ ਮਾਰਾਂ ਤੈਨੂੰ ਫੈਰ ਧਮਕੀ ਵਾਲਾ ਪਿਆਰ ਤੂੰ ਤੇ ਭਰਾਵਾ ਕੁੜੀ ਨੂੰ ਮਜਬੂਰ ਕਰਨ ਦਿਆਂ ਦਿਲ ਦੇਣ ਲਈ ਪਤੰਦਰਾ ਦਿਲਮੰਗਣ ਦਿਆਂ ਕੇ ਫਰੋਤੀ ਕਿਛੇ ਪੀਛੇਤੀ 10 ਕੁੜੀਆਂ ਏਲ ਦੇਣਾ ਏ ਕੇ ਮਾਰਾਂ ਕੁੜਗੇ ਫੇਰ ਖਾਲੀ ਦਿਲ ਨਾਲ ਦੀ ਪਛਤਾਵੇਂਗੀ ਚੰਦਰਗੇ ਇਹ ਸੁਣਨ ਤੋਂ ਬਾਅਦ ਕੁੜੀ ਨੇ ਖੁਦ ਹੀ ਯਾਰ ਖਾਲੀ ਇਨ ਸੋਣੇ ਤੇ ਗੁਨਖੇ ਤੇਰੀ ਨਾਰਿਆ ਵੇ ਪਾਸਾ ਵੜ ਤੂੰ ਮੁੰਡਿਆ ਮੂੰਹ ਤੇ ਸਿਲਵਰ ਪੇਂਟ ਫੇਰਿਆ ਲੱਗਦਾ 300 ਚ ਇੰਨਾ ਹੀ ਹੋਣਾ ਸੀ ਚਿਹਰਾ ਅਮਰੀਕਨ ਤਾਂ ਆਫਰੀਕਨ ਤਾਂ ਸਮੇਤ ਪੈਸੇ ਜ਼ਿਆਦਾ ਲੱਗਣੇ ਸੀ ਭਾਈ ਇਤਾਂ ਐ ਲੱਗਦਾਂ ਜਿਵੇਂ ਕੇਰਲਾਂ ਆਟੇ ਚੋਂ ਨਿਕਲ ਕੇ ਆਈਆਂ ਹੁੰਦੀਆਂ ਅਣਜਾਣ ਤੋਂ ਵੀ ਕਦੇ ਨਾ ਕੰਮ ਕਰਾਓ ਇਹਨਾਂ ਨੂੰ ਦੇਖ ਕੇ ਤਾਂ ਸਾਡੇ ਜਵਾਕ ਡਰੇ ਬੈਠੇ ਨੇ ਐ ਕਿੰਨੇ ਬੋਲਣ ਮਾਰਦੇ ਜਿਵੇਂ ਟਾਵੜੀ ਤੇ ਚੁਨਾ ਮੋਰ ਮੱਤ ਨੂੰ ਕਿਥੋਂ ਨੀਂਦ ਰਾਹਿਆ ਰੀਆਂ ਜੇ ਕੋਈ ਮਗਰੋਂ ਬੋਰੀ ਚੁੱਕ ਕੇ ਲੈ ਗਿਆ ਮਿਰਜਾ ਸੈਲਰ ਵਾਲਿਆਂ ਨੇ ਲੰਮਾ ਪਾ ਲੈਣਾ ਹੁਣ ਕੰਡੇ ਤੇ ਪੈਸੇ ਦੇਣ ਵੇਲੇ ਸਾਰਾ ਡਰਾਮੇ ਕਰਦਾ ਜਰਦੇ ਦਾ ਸਵਾਦ ਲੈਂਦਾ ਪਾਉ ਮਿਰਜਾ ਦਾ 10 ਸਾਲਾਂ ਦਾ ਰਾਸ਼ਨ ਨਾਲ ਹੀ ਚੱਕੀ ਫਿਰਦਾ ਠੇਕੇਦਾਰ ਜਾਣ ਤੋਂ ਬਾਅਦ ਮਿਰਜਾ ਲੋਕੇ ਆਰਾਮ ਕਰਦਾ ਹੋਇਆ ਚੱਲ ਹੁਣ ਬੋਰੀਆਂ ਵੀ ਲਾਲਾ ਮਾਮਾ ਕਣਕ ਦੀਆਂ ਪਤਲਾ ਤਾਂ ਮੈਂ ਵੀ ਆ ਪਰ ਇਹਨਾਂ ਦਾ ਤਾਂ ਵੇੜਾ ਹੀ ਕਰਕਾ ਪਹਿਲੇ ਨੰਬਰ ਵਾਲੇ ਦੇ ਫੇਫੜੇ ਸਾਰੇ ਦੀ ਸੀ ਜਾਂਦੇ ਆ ਇਹਨਾਂ ਦਾ ਐਕਸਰੇ ਟੋਰਚ ਨਾਲ ਹੀ ਹੋ ਜਾਣਾ ਆਹੋ ਜਿਹੜੇ ਪੁੱਠੇ ਕੰਮ ਦੇ ਤੁਸੀਂ ਸ਼ੌਂਕੀਓ ਉਸੇ ਨਹੀਂ ਥੋਡੀ ਆ ਹਲਤ ਕਰੀਆ ਸਾਲਿਓ ਤੂੰ ਢੂਈ ਨਾਲ ਲੱਗ ਗਈ ਜਿਹਹੇ ਵੀ ਮੁੱਠ ਨਾਲ ਛੱਡੀ ਤਾਂ ਸਾਲਿਓ ਕਾਂ ਚੱਕ ਕੇ ਲੈ ਜੂ ਸੋਨੂੰ ਤੁਹਾਡੀ ਤਾਂ ਛਾਤੀ 'ਚ ਲੱਤਾਂ ਵੀ ਨਹੀਂ ਮਾਰ ਸਕਦੇ ਮਰ ਜਾਣਾ ਤੁਸੀਂ ਸਾਲਾ ਇਹ ਚੀਜ਼ਾਂ ਦੇਖਣ ਲਈ ਕਣਕ ਵੇਚ ਕੇ ਰੀਜਜ ਕਰਵਾਇਆ ਉਹ ਪਹਿਲੀ ਗੱਲ ਸੁਣ ਰਾਂ ਜਾ ਯਾਰ ਨਹੀਂ ਕੋਈ ਦੂਜੀ ਜੱਟ ਨੂੰ ਮਨਾਉਣੀ ਆਂਡੀ ਨਾਰ ਨਹੀਂ ਕੋਈ ਗੱਡੀ ਵੀ ਤੂੰ ਪੱਲੀਏ ਸਕਾਰ ਨਹੀਂ ਕੋਈ ਮੂੰਹ ਤਾਂ ਵੇ ਕਿਵੇਂ ਕਰਦੀ ਜਿਵੇਂ ਪੈਗ ਲਾ ਕੇ ਡਿਸਪਲੇ ਗਲਾਸ ਮਰੋੜ ਕੇ ਸੁੱਟਿਆ ਹੁੰਦਾ ਗੁੱਡੀ ਪਹਿਲਾਂ ਦੰਦਾ ਦੇ ਤਾਰ ਲਵਾ ਰੀਲਾ ਤੇ ਫੇਰ ਭੋਰ ਲਈ ਇਸ ਵੀਡੀਓ ਚ ਵਧੀਆ ਐਕਟਿੰਗ ਹੈ ਪੇਂਟ ਵਾਲੇ ਦੀ ਆ ਕਿ ਤੇਰੇ ਕੰਬਰੂ ਕੱਡੂਗਾ ਹਾਂੜੇ ਇੰਨ ਤੱਕ ਖਾਏਂਗੀ ਖਾਏਂਗੀ ਲੱਖਾਂ ਤੇਰੇ ਮਾਰੇ ਰੰਗ ਕਰ ਲਾ ਭਰਾ ਜਾਂ ਛਾਤੀ ਚ ਲੱਤਾਂ ਖਾ ਕੇ ਹੀ ਹਟਣਾ ਸੱਚ ਦੱਸ ਦੇ ਕਿਤੇ ਕੰਬਰੂ ਦੇ ਸਿਰ ਰੱਖ ਕੇ ਕੀ ਕੀ ਦੇਖਣਾ ਪੈ ਰਿਹਾ ਰੱਬਾ ਸਾਨੂੰ ਐਸੇ ਖਾਤਰੀ ਜੰਮਿਆ ਪੈਂਦੀ ਸ਼ਿੱਕੀ ਸਲਫਾਸ ਤੋਂ ਵੀ ਜ਼ਹਿਰੀਲੀ ਰੀਲ ਬਣਾਈ ਪਈ ਆ ਇਹਨਾਂ ਨੂੰ ਦੇਖ ਕੇ ਤਾਂ ਲੱਗਦਾ ਡੂੰਗੀ ਨਹਿਰ ਦੀ ਵੀ ਲੋੜ ਨਹੀਂ ਬੰਦੇ ਨੇ ਉਹੀ ਕੌਲੀ ਚ ਨੱਕ ਡੋਬੋ ਕੇ ਮਰ ਜਾਣਾ ਮੁਸ਼ਕਿਲ ਨਾਲ ਮਿਲਿਆ ਇਹ ਮੈਨੂੰ ਮੈਂ ਤੈਨੂੰ ਖੋੜਾ ਚਾਂਦੀ ਨਹੀਂ ਅਸੀਂ ਤਾਂ ਲੱਗਦਾ ਹਾਂ ਯੂਟਿਊਬ ਤੇ ਮੱਥਾ ਮਾਰੀ ਜਨੇ ਇੰਸਟਾ ਤੇ ਰੀਲ ਬਣਾਉਂਦੇ ਸਾਡਾ ਵੀ ਕੋਈ ਹੱਲ ਹੋ ਜਾਣਾ ਸੀ ਭਾਈ ਡਾਂਸ ਨਹੀਂ ਆਉਂਦਾ ਸੀ ਸ਼ਰਮ ਤਾਂ ਆਉਂਦੀ ਹੋਣੀ ਐ ਨਰਕ ਹੋਵੇ ਜਾਂ ਸਵਰਗ ਹੋਵੇ ਜਾਂ ਤੈਨੂੰ ਪੰਪ ਮਾਰਨ ਵਾਲੇ ਦਾ ਬੇੜਾ ਕਰਕ ਹੋਵੇ ਫੀਲਿੰਗ ਪੂਰੀ ਚੱਕੀ ਆ ਪਤੰਦਰ ਨੇ ਪਰ ਸਟੈਪ ਨਹੀਂ ਨਿਕਲ ਰਹੇ ਦੇਖ ਛੋਟੇ ਪਰਾ ਪੰਗੜਾ ਰਹਿਂਦੇ ਤੂੰ ਬਿਲਡਿੰਗ ਦਾ ਕੰਮ ਸਿੱਖ ਲਾ ਨਾ ਗੱਲ ਟਰੁੱਡੋ ਦੀ ਨਾ ਗੱਲ ਟਰੰਪ ਦੀ ਗੱਲ ਤਾਂ ਸੰਧੂਆ ਸਾਰੀ ਪੰਪ ਦੀ ਪੱਟੂ ਦੀ ਸੇਲੀ ਬੈਠੀ ਹੋਣੀ ਸਾਹਮਣੇ ਪਹਿਣਾ ਬਿਨਾ ਮਹਿਫਲ ਨਹੀਂ ਸੱਚਦੀਆਂ ਪਹਿਣਾ ਬਿਨਾ ਮਹਿਫਲਾਂ ਨਹੀਂ ਸੱਚਦੀਆਂ ਜਦ ਪਹਿਣਾ ਹੀ ਨਾਲ ਖੜਦੀਆਂ ਕਦੇ ਰੌਣਕਾਂ ਨਹੀਂ ਜਾਂਦੀਆਂ ਰੌਣਕਾਂ ਨਹੀਂ ਜਾਂਦੀਆਂ ਪ੍ਰਸਾ ਘੱਟ ਖਾ ਕਰ ਤੇਰੇ ਤੇ ਆ ਦਿਮਾਗ ਨੂੰ ਚੜ ਗਿਆ ਐਵੇਂ ਜਵਲੀਆਂ ਮਾਰੀ ਜਾਂਦਾ ਪਹਿਣਾ ਨੂੰ ਮਹਿਫਲਾਂ ਚ ਕੌਣ ਪਾਉਂਦਾ ਬਹੁਤ ਸੋਹਣੀ ਕਲਮਾ ਤੋੜ ਕੇ ਪਿੱਛੇ ਲੈ ਲਾ ਉਸਤਾਦ ਤੇਰੇ ਪੈਰ ਕਿੱਥੇ ਆ ਮੈਂ ਤਜਾ ਪਾਉਣਾ ਇਹ ਵੀਡੀਓ ਪਹਿਣਾ ਤੱਕ ਜੁੜ ਪਚਾਇਓ ਜਿਹੜੇ ਪਹਿਣਾ ਨੂੰ ਸੱਚੇ ਦਿਲੋਂ ਆਪਣੀ ਭੈਣ ਮੰਨਦੇ ਨੇ ਠੀਕ ਹੈ ਹਾਂ ਪਹਿਣਾ ਬਿਨਾ ਰੌਣਕ ਨਹੀਂ ਹੈਗੀ ਪਹਿਣਾ ਬਿਨਾ ਰੌਣਕ ਨਹੀਂ ਹੈਗੀ ਜੋ ਰੌਣਕ ਹੈ ਉਹ ਪਹਿਣਾ ਵੀ ਨਹੀਂ ਹੈ ਜੋ ਰੌਣਕ ਹੈ ਉਹ ਪਹਿਣਾ ਵੀ ਨਹੀਂ ਹੈ ਤੇਰੀ ਆ ਸ਼ਾਇਰੀ ਸੁਣ ਕੇ ਲੱਗਦਾ ਨਹੀਂ ਤੇਰੀਆਂ ਪਹਿਣਾ ਤੈਨੂੰ ਘਰੇ ਵੜਨੀਆਂ ਬਾਈ ਤੂੰ ਲੋਕਾਂ ਦੀ ਨਾ ਸੁਣੀ ਲੋਕ ਬੋਲਦੇ ਆ ਤੂੰ ਚੁੱਪ ਕਰਕੇ ਨਹਿਰ ਤੇ ਛਾਲ ਮਾਰ ਦੇ 20 ਸਾਲ ਬਾਅਦ ਸਮਝ ਆਉਣ ਵਾਲੀਆਂ ਗੱਲਾਂ ਹਾਂਜੀ ਵੀਡੀਓ ਕੈਂਡ ਲਿਕੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜਰੂਰ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਕਿਸੇ ਹੋਰ ਕੈਂਡ ਦੀ ਵੀਡੀਓ ਦੇ ਨਾਲ